ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Tatt Gurmat Gyan YouTube channel ਨੂੰ ਵੇਖਣ ਵਾਲੇ ਵੀਰੋ, ਭੈਣੋ, ਨੌਜਵਾਨੋ, ਆਓ ਅਗਲਾ ਇੱਕ ਹੋਰ ਵਿਸ਼ਾ ਤੁਹਾਡੇ ਨਾਲ ਸਾਂਝਾ ਕਰੀਏ। ਅਨੋਖਾ ਡਾਕਟਰ। ਤਜਰਬੇਕਾਰ ਸਿਆਣੇ ਡਾਕਟਰ ਆਪਣੇ ਪਿਆਰ ਭਰੇ ਵਰਤਾਓ ਨਾਲ ਮਰੀਜ਼ ਦਾ ਮਨ ਮੋਹ ਲੈਂਦੇ ਨੇ। ਮਰੀਜ਼ ਨੂੰ ਯਕੀਨ ਦਿਵਾ ਦਿੰਦੇ ਨੇ ਕਿ ਇਹੀ ਡਾਕਟਰ ਸਭ ਤੋਂ ਸਿਆਣਾ ਹੈ, ਇਸ ਦੇ ਇਲਾਜ ਨਾਲ ਮੈਂ ਸ਼ਰਤੀਆ ਤੰਦਰੁਸਤ ਹੋ ਜਾਵਾਂਗਾ। ਜਿਸ ਡਾਕਟਰ 'ਤੇ ਮਰੀਜ਼ ਨੂੰ ਭਰੋਸਾ ਨਾ ਹੋਵੇ, ਉਸ ਦੀ ਦਿੱਤੀ ਹੋਈ ਦਵਾਈ ਵੀ ਪੂਰਾ ਅਸਰ ਨਹੀਂ ਕਰਦੀ। ਸਾਡੇ ਪਿੰਡ ਵਿੱਚ ਪਾਕਿਸਤਾਨ ਵੱਲੋਂ ਇੱਕ ਮਾਮੂਲੀ ਜਿਹਾ ਡਾਕਟਰ ਆਇਆ ਸੀ। ਉਸ ਕੋਲ ਡਿਗਰੀ ਸੀ ਆਰ ਐਮ ਪੀ ਦੀ। ਉਸ ਨੇ ਆਪਣੀ ਮਿਠਾਸ ਅਤੇ ਲਿਆਕਤ ਨਾਲ ਸਾਰੇ ਇਲਾਕੇ ਵਿੱਚ ਨਾਮਣਾ ਖੱਟਿਆ। ਇਸ ਦਾ ਨਾਮ ਸੀ ਸਰਦਾਰ ਕਰਤਾਰ ਸਿੰਘ। ਇਹ ਸੰਤਾਲੀ ਵਕਤ ਘੱਗੇ ਆ ਕੇ ਟਿਕਿਆ ਸੀ। ਬੱਚਿਆਂ ਨੂੰ ਆਮ ਤੌਰ 'ਤੇ ਉਹ ਕਹਿੰਦਾ ਹੁੰਦਾ ਸੀ, ਆ ਪੁੱਤਰ ਚੰਨ ਵਰਗਿਆ, ਤੇਰੇ ਖੰਡ ਵਰਗਾ ਟੀਕਾ ਲਾਵਾਂਗਾ, ਤੈਨੂੰ ਫੁੱਲ ਵਰਗਾ ਬਣਾ ਦਿਆਂਗਾ। ਜਦੋਂ ਮੇਰੇ ਵਰਗਿਆਂ ਨੂੰ ਪਾਸਪੋਰਟ ਬਣਾਉਣ ਬਾਰੇ ਵੀ ਕੋਈ ਜਾਣਕਾਰੀ ਨਹੀਂ ਸੀ, ਕਿਹੜੇ ਦੇਸ਼ ਵਿੱਚ ਜਾਣ ਦਾ ਕੀ ਢੰਗ ਹੈ ਕੋਈ ਪਤਾ ਨਹੀਂ ਸੀ, ਉਸ ਸਮੇਂ ਉਸਦੇ ਪੁੱਤਰ ਧੀਆਂ, ਜਾਣੀ ਕਿ ਉਹਦੇ ਛੇ ਪੁੱਤਰ ਅਤੇ ਛੇ ਧੀਆਂ ਸਨ, ਵੱਡੇ ਵੱਡੇ ਡਾਕਟਰ ਬਣ ਚੁੱਕੇ ਸਨ। ਵਿਦੇਸ਼ਾਂ ਵਿੱਚ ਕਈ ਉਹਨਾਂ ਦੇ ਵਿੱਚੋਂ ਸੈੱਟ ਹੋ ਚੁੱਕੇ ਸਨ। ਇੱਕ ਪਿੰਡ ਵਿੱਚ ਰਹਿ ਰਿਹਾ ਛੋਟਾ ਜਿਹਾ ਡਾਕਟਰ ਆਪਣੀ ਦੂਰ ਅੰਦੇਸ਼ੀ ਨਾਲ ਪਰਿਵਾਰ ਨੂੰ ਬੁਲੰਦੀਆਂ 'ਤੇ ਪਹੁੰਚਾ ਗਿਆ। ਸਿਆਣਪ ਅਤੇ ਮਿਹਨਤ ਬਹੁਤ ਕੁਝ ਸੰਵਾਰ ਸਕਦੀ ਹੈ। ਜੇਕਰ ਇੱਕ ਪਰਿਵਾਰ ਇਸ ਤਰ੍ਹਾਂ ਅੱਗੇ ਵੱਧ ਸਕਦਾ ਹੈ ਤਾਂ ਕੌਮਾਂ ਵੀ ਜ਼ਰੂਰ ਅੱਗੇ ਵੱਧ ਸਕਦੀਆਂ ਹਨ, ਜੇ ਆਗੂ ਨੇਤ ਨੇਕ ਨੀਅਤ ਵਾਲੇ ਹੋਣ, ਦੂਰ ਅੰਦੇਸ਼ ਹੋਣ। ਪ੍ਰਸਿੱਧ ਚਿੰਤਕ ਅਮਰੀਕਾ ਨਿਵਾਸੀ ਬਰਨਾਰਡ ਸ਼ਾਹ ਇੱਕ ਵਾਰੀ ਬਿਮਾਰ ਹੋ ਗਿਆ। ਕੰਮ ਦੀ ਬਹੁਤਾਤ, ਖੁਰਾਕ ਅਤੇ ਆਰਾਮ ਦਾ ਖਿਆਲ ਨਾ ਰੱਖਿਆ। ਸਰੀਰ ਹੰਭ ਗਿਆ, ਕੰਮ ਕਰਨੋਂ ਅਸਮਰੱਥ ਹੋ ਗਿਆ। ਇੱਕ ਦੋ ਦਿਨ ਉਡੀਕਿਆ ਕਿ ਸ਼ਾਇਦ ਆਰਾਮ ਕਰਕੇ ਸਰੀਰ ਆਮ ਹਾਲਤ ਵਿੱਚ ਆ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਫੋਨ ਕਰਕੇ ਡਾਕਟਰ ਨੂੰ ਘਰ ਬੁਲਾਇਆ। ਬਰਨਾਰਡ ਸ਼ਾਹ ਚੌਥੀ ਮੰਜ਼ਲ 'ਤੇ ਰਹਿ ਰਿਹਾ ਸੀ। ਲਿਫਟ ਹੈ ਨਹੀਂ ਸੀ। ਵਡੇਰੀ ਉਮਰ ਦਾ ਡਾਕਟਰ ਆਇਆ।
ਚਾਰ ਮੰਜ਼ਲਾਂ ਪੌੜੀਆਂ ਚੜ੍ਹਦਿਆਂ ਸਾਹ ਫੁੱਲ ਗਿਆ, ਪਸੀਨਾ ਚੋਣ ਲੱਗ ਪਿਆ। ਉੱਪਰ ਪਹੁੰਚ ਕੇ ਬਰਡਾ ਬਰਨਾਰਡ ਸ਼ਾਹ ਕੋਲ ਧੈਂ ਕਰਦਾ ਕੁਰਸੀ 'ਤੇ ਬੈਠ ਗਿਆ। ਪੰਜ ਸੱਤ ਮਿੰਟ ਕੋਈ ਗੱਲਬਾਤ ਨਾ ਕੀਤੀ, ਲੰਮੇ ਲੰਮੇ ਸਾਹ ਲੈਂਦਾ ਰਿਹਾ। ਬਰਨਾਰਡ ਸ਼ਾਹ ਖੁਦ ਉੱਠਿਆ, ਪਾਣੀ ਦਾ ਗਲਾਸ ਲਿਆਂਦਾ, ਸਹਾਰਾ ਦੇ ਕੇ ਆਪਣੇ ਬੈੱਡ 'ਤੇ ਆਰਾਮ ਕਰਨ ਲਈ ਕਿਹਾ ਅਤੇ ਖੁਦ ਚਾਹ ਬਣਾਉਣ ਲੱਗ ਪਿਆ। ਦਸ ਕੁ ਮਿੰਟਾਂ ਵਿੱਚ ਚਾਹ ਲੈ ਕੇ ਬਰਨਾਰਡ ਸ਼ਾਹ ਡਾਕਟਰ ਦੇ ਕੋਲੇ ਆ ਗਿਆ। ਡਾਕਟਰ ਨੂੰ ਚਾਹ ਪਿਆਈ, ਤੰਦਰੁਸਤੀ ਲਈ ਪ੍ਰਾਰਥਨਾ ਕੀਤੀ। ਆਖਣ ਲੱਗਾ, ਡਾਕਟਰ ਸਾਹਿਬ, ਤੁਸੀਂ ਆਪਣਾ ਖਿਆਲ ਰੱਖਣਾ, ਆਉਣ ਦਾ ਤੁਹਾਡਾ ਬਹੁਤ ਧੰਨਵਾਦ ਹੈ। ਡਾਕਟਰ ਕਹਿਣ ਲੱਗਾ, ਚਲੋ ਠੀਕ ਹੈ, ਪਰ ਮੇਰੀ ਫੀਸ ਤਾਂ ਦੇ ਦੇ ਨਾ ਹੁਣ। ਬਰਨਾਰਡ ਸ਼ਾਹ ਬੋਲਿਆ, ਤੁਸੀਂ ਮੇਰਾ ਇਲਾਜ ਤਾਂ ਨਹੀਂ ਕੀਤਾ, ਦਵਾਈ ਕੋਈ ਨਹੀਂ ਦਿੱਤੀ, ਸਗੋਂ ਖੁਦ ਹੀ ਇੱਥੇ ਆ ਕੇ ਬਲੱਡ ਪ੍ਰੈਸ਼ਰ ਨਾਲ ਮਰ ਚੱਲੇ ਸੀ ਅਤੇ ਉੱਤੋਂ ਮੈਥੋਂ ਫੀਸ ਮੰਗਦੇ ਹੋ। ਡਾਕਟਰ ਕਹਿਣ ਲੱਗਿਆ, ਪਿਆਰੇ ਬਰਨਾਰਡ ਜੀ, ਮੇਰਾ ਇਲਾਜ ਕਰਨ ਦਾ ਇੱਕ ਵੱਖਰਾ ਤਰੀਕਾ ਹੈ। ਮੈਂ ਇੱਥੇ ਆ ਕੇ ਬਿਮਾਰ ਨਹੀਂ ਹੋਇਆ, ਨਾ ਹੀ ਮੈਨੂੰ ਕੋਈ ਦੌਰਾ ਪਿਆ ਹੈ। ਮਰੀਜ਼ ਦੀ ਬਿਮਾਰੀ ਪਰਖਣ ਦਾ ਮੇਰਾ ਇੱਕ ਇਹ ਅੰਦਾਜ਼ ਹੈ। ਮੇਰੀ ਦਿੱਤੀ ਦਵਾਈ ਇਤਨੀ ਛੇਤੀ ਤੈਨੂੰ ਬੈੱਡ ਤੋਂ ਉਠਾ ਨਹੀਂ ਸੀ ਸਕਦੀ। ਮੇਰੀ ਜ਼ਿੰਦਗੀ ਦਾ ਤਜਰਬਾ ਹੈ ਕਿ ਮੈਂ ਮਰੀਜ਼ ਦੀ ਹਾਲਤ ਵੇਖ ਕੇ ਇਲਾਜ ਸ਼ੁਰੂ ਕਰ ਦਿੰਦਾ ਹਾਂ। ਜੇ ਮਰੀਜ਼ ਬਿਨਾਂ ਦਵਾਈ ਤੋਂ ਤੰਦਰੁਸਤ ਹੋ ਜਾਵੇ, ਫਿਰ ਦਵਾਈਆਂ 'ਤੇ ਕਿਉਂ ਪੈਸੇ ਬਰਬਾਦ ਕਰਨੇ ਨੇ? ਮੈਂ ਮਹਿਸੂਸ ਕਰ ਲਿਆ ਸੀ ਕਿ ਇਸ ਮਰੀਜ਼ ਨੂੰ ਦਵਾਈ ਦੀ ਜ਼ਰੂਰਤ ਨਹੀਂ, ਕਿਸੇ ਢੰਗ ਨਾਲ ਉਤਸ਼ਾਹ ਦੇ ਕੇ ਮੰਜੇ ਤੋਂ ਉਠਾਉਣ ਦੀ ਲੋੜ ਹੈ। ਮੇਰਾ ਨੁਸਖਾ ਕਾਮਯਾਬ ਰਿਹਾ। ਹੁਣ ਕਿਰਪਾ ਕਰਕੇ ਮੇਰੀ ਫੀਸ ਦੇ ਦਿਓ। ਤੁਹਾਨੂੰ ਮੈਂ ਤੰਦਰੁਸਤ ਕਰ ਦਿੱਤਾ ਹੈ, ਤੁਸੀਂ ਆਪ ਹੀ ਚਾਹ ਬਣਾਈ ਹੈ, ਤੁਸੀਂ ਆਪਣੇ ਬੈੱਡ ਤੋਂ ਉੱਠ ਕੇ ਮੈਨੂੰ ਖੁਦ ਸੰਭਾਲ ਲਿਆ, ਮੇਰਾ ਚੰਗੀ ਤਰ੍ਹਾਂ ਹਾਲ ਚਾਲ ਪੁੱਛਿਆ, ਪਾਣੀ ਪਿਆਇਆ, ਅਤੇ ਭਲਾ ਤੁਸੀਂ ਹੁਣ ਬਿਮਾਰ ਕਿੱਥੇ ਹੋ? ਤੁਸੀਂ ਤਾਂ ਤੰਦਰੁਸਤ ਹੋ। ਸੋ ਸਮਾਜ ਵਿੱਚ ਬਹੁਤੇ ਲੋਕਾਂ ਨੂੰ ਬਿਮਾਰੀ ਕੋਈ ਨਹੀਂ ਹੁੰਦੀ, ਬਸ ਢਹਿੰਦੀ ਕਲਾ 'ਚ, ਜਿਹਨੂੰ ਡਿਪਰੈਸ਼ਨ ਕਹਿੰਦੇ ਨੇ, ਢਹਿੰਦੀ ਕਲਾ ਵਿੱਚ ਚਲੇ ਜਾਂਦੇ ਨੇ। ਚੰਗੀ ਤੋਂ ਚੰਗੀ ਖੁਰਾਕ ਦਿਓ, ਉਹਨਾਂ 'ਤੇ ਅਸਰ ਨਹੀਂ ਕਰੇਗੀ। ਕੋਈ ਖੁਸ਼ਖਬਰੀ ਸੁਣਾਓ, ਉਹਨਾਂ ਨੂੰ ਚੰਗੀ ਨਹੀਂ ਲੱਗੇਗੀ। ਹੌਲੀ ਹੌਲੀ ਬੰਦਾ ਇਕਾਂਤ ਪਸੰਦ ਅਤੇ ਅੰਤਰਮੁਖੀ ਜਿਹਾ ਹੋ ਕੇ ਜੀਵਨ ਗੱਡੀ ਨੂੰ ਘਸੀਟਦਾ ਹੋਇਆ ਉਮਰ ਬਿਤਾਉਣ ਲੱਗ ਪੈਂਦਾ ਹੈ। ਜਿਸ ਸਮੇਂ ਇਨਸਾਨ ਵਿੱਚੋਂ ਜੀਵਨ ਲਈ ਉਤਸ਼ਾਹ ਖਤਮ ਹੋ ਗਿਆ, ਫਿਰ ਉਸ ਦਾ ਕੋਈ ਇਲਾਜ ਨਹੀਂ ਹੋ ਸਕਦਾ। ਦਵਾ ਦਾਰੂ ਉਸ 'ਤੇ ਅਸਰ ਹੀ ਨਹੀਂ ਕਰਦੀ ਅਤੇ ਉਹਨੂੰ ਤਾਂ ਇਉਂ ਲੱਗਦਾ ਹੁਣ ਤਾਂ ਮੇਰੀ ਮੌਤ ਨੇੜੇ ਹੀ ਖਲੋਤੀ ਹੈ। ਸੋ ਆਪਣੇ ਆਪ ਨੂੰ ਕਦੀ ਵੀ ਢਹਿੰਦੀ ਕਲਾ ਦੇ ਵਿੱਚ ਲੈ ਕੇ ਨਹੀਂ ਜਾਣਾ। ਗੁਰੂ ਸਾਹਿਬ ਬਾਣੀ 'ਚ ਇੱਕ ਥਾਂ 'ਤੇ ਫਰਮਾਨ ਕਰਦੇ ਨੇ।
ਦੁੱਖ ਵਿਛੋੜਾ ਇਕ ਦੁੱਖ ਭੁੱਖ, ਇਕ ਦੁੱਖ ਸਖਤ ਵਾਰ ਜਮਦੂਤ। ਇਕ ਦੁੱਖ ਰੋਗ ਲਗੈ ਤਨ ਧਾਏ, ਵੈਦ ਨ ਭੋਲੇ ਦਾਰੂ ਲਾਏ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ। ਪੰਨਾ ਬਾਰਾਂ ਸੌ ਛਪੰਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।